ਫਿਲੌਰ, 16 ਅਗਸਤ। ਕੋਲਕਾਤਾ ਦੇ ਸਰਕਾਰੀ ਹਸਪਤਾਲ 'ਚ ਇੱਕ ਮਹਿਲਾ ਡਾਕਟਰ ਨਾਲ ਜਬਰ ਜ਼ਨਾਹ ਅਤੇ ਕਤਲ ਦੀ ਭਿਆਨਕ ਘਟਨਾ ਨੂੰ ਲੈ ਕੇ ਦੇਸ਼ ਭਰ ਦੇ ਡਾਕਟਰਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਇਸ ਦੇ ਵਿਰੋਧ ਵਿੱਚ ਅੱਜ ਦੇਸ਼ ਭਰ ਦੇ ਡਾਕਟਰਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ। ਇਸ ਦੇ ਤਹਿਤ ਹਸਪਤਾਲ ਵਿੱਚ OPD ਸੇਵਾਵਾਂ ਬੰਦ ਰੱਖਣ ਦਾ ਐਲਾਨ ਕੀਤਾ ਗਿਆ ਹੈ ਤੇ ਸਿਰਫ ਐਮਰਜੈਂਸੀ ਸੇਵਾਵਾਂ ਹੀ ਦਿੱਤੀਆਂ ਜਾਣਗੀਆਂ। ਇਸ ਤਹਿਤ ਅੱਜ ਸਿਵਲ ਹਸਪਤਾਲ ਫਿਲੌਰ ਵਿਖੇ SMO Phillaur madam Rohini ਅਤੇ ਸਮੂਹ ਡਾਕਟਰਾਂ ਵੱਲੋਂ OPD ਸੇਵਾਵਾਂ ਬੰਦ ਕਰਨ ਦਾ ਐਲਾਨ ਕੀਤਾ ਅਤੇ ਇਸ ਘਟਨਾ ਨੂੰ ਲੈ ਕੇ ਧਰਨੇ ਤੇ ਬੈਠ ਕੇ ਰੋਸ ਜ਼ਾਹਿਰ ਕੀਤਾ। ਡਾਕਟਰ ਰੋਹਿਣੀ ਨੇ ਦੱਸਿਆ ਕਿ ਹਸਪਤਾਲ ਦੇ ਸਮੂਹ ਡਾਕਟਰਾਂ ਵੱਲੋਂ ਇਸ ਮੰਦਭਾਗੀ ਘਟਨਾ ਦੇ ਰੋਸ ਵਜੋਂ ਅੱਜ OPD ਸੇਵਾਵਾਂ ਬੰਦ ਕੀਤੀਆਂ ਗਈਆਂ ਹਨ, ਜਦਕਿ ਐਮਰਜੈਂਸੀ ਸੇਵਾਵਾਂ, ਮੈਡੀਕਲ, ਕਾਨੂੰਨੀ ਸੇਵਾਵਾਂ ਜਾਰੀ ਰਹੇਗੀ। ਉਨ੍ਹਾਂ ਕਿਹਾ, ਇਸ ਪ੍ਰਦਰਸ਼ਨ ਦਾ ਮੰਤਵ ਉਕਤ ਦੁਖਦਾਈ ਘਟਨਾ ਪ੍ਰਤੀ ਆਪਣਾ ਗੁੱਸਾ ਪ੍ਰਗਟ ਕਰਨਾ ਅਤੇ ਮਹਿਲਾ ਡਾਕਟਰ ਲਈ ਇਨਸਾਫ ਦੀ ਮੰਗ ਕਰਨਾ ਹੈ। ਉਨ੍ਹਾਂ ਕਿਹਾ ਕਿ ਸਰਕਾਰ ਨੂੰ ਇਸ ਉੱਪਰ ਧਿਆਨ ਦੇਣਾ ਚਾਹੀਦਾ ਹੈ। ਉਨ੍ਹਾਂ ਨੇ ਮੰਗ ਕੀਤੀ ਹੈ ਕਿ ਮਹਿਲਾ ਡਾਕਟਰ ਦੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਅਤੇ ਸਰਕਾਰ ਔਰਤਾਂ ਦੀ ਸੁਰੱਖਿਆ ਲਈ ਸਖਤ ਕਾਨੂੰਨ ਨੂੰ ਬਣਾਵੇ ਤਾਂ ਜੋ ਕਿਸੇ ਵੀ ਔਰਤ ਨਾਲ ਇਸ ਤਰ੍ਹਾਂ ਦੀ ਘਿਨੌਣੀ ਹਰਕਤ ਕਰਨ ਦੀ ਹਿੰਮਤ ਨਾ ਹੋਵੇ। ਉਨ੍ਹਾਂ ਇਹ ਵੀ ਮੰਗ ਕੀਤੀ ਕਿ ਰਾਤ ਸਮੇਂ ਮਹਿਲਾ ਡਾਕਟਰਾਂ ਅਤੇ ਸਟਾਫ ਦੀ ਜਾਨ ਮਾਲ ਦੀ ਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਅਤੇ ਹਸਪਤਾਲਾਂ ਵਿੱਚ ਵਰਦੀਧਾਰੀ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਜਾਣ ਤਾਂ ਜੋ ਡਾਕਟਰ ਅਤੇ ਸਟਾਫ ਬਿਨਾਂ ਕਿਸੇ ਡਰ ਤੋਂ ਆਪਣੀ ਡਿਊਟੀ ਕਰ ਸਕਣ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
OPD ਅੱਜ ਦੀ ਰੋਸ ਵਜੋਂ ਬੰਦ ਕੀਤੀ ਗਈ ਹੈ। ਜੋ ਪੱਛਮੀ ਬੰਗਾਲ ਦੇ ਵਿੱਚ ਰੈਜ਼ੀਡੈਂਟ ਡਾਕਟਰ ਦੇ ਨਾਲ ਜੋ ਬਹੁਤ ਬੁਰਾ ਵਾਕਿਆ ਬੀਤਿਆ ਕਿ she was brutally murdered after a rape, ਇਹ ਚੀਜ਼ ਬਰਦਾਸ਼ਤ ਕਰਨੀ ਬਹੁਤ ਔਖੀ ਹੈ। ਡਾਕਟਰਸ ਨੂੰ ਸਾਰੀ ਸੁਸਾਇਟੀ ਇਹ ਕਹਿੰਦੀ ਹੈ, health the staff, not only doctors, nurses, ਸਾਰਾ ਜੋ ਹੈਲਥ ਦਾ ਸਟਾਫ ਹੈ, ਲੋਕਾਂ ਦਾ ਰਕਸ਼ਕ ਹੁੰਦਾ ਹੈ। ਲੇਕਿਨ ਜੇ ਅਸੀਂ ਆਪ ਹੀ ਸੇਫ ਨਹੀਂ ਹੈਗੇ ਤਾਂ ਅਸੀਂ ਦੂਜਿਆਂ ਲਈ ਕੀ ਕਰ ਪਾਵਾਂਗੇ? ਇਹ ਜਿਹੜੀ ਅੱਜ ਦਾ ਸਟ੍ਰਾਈਕ ਹੋਈ ਹੈ, ਇੱਕ ਦਿਨ ਲਈ OPD ਬੰਦ ਕੀਤੀ ਗਈ ਹੈ ਸਰਕਾਰ ਤੱਕ ਆਪਣਾ ਰੋਸ ਪਹੁੰਚਾਉਣ ਲਈ। ਸਾਡੀ ਇੱਕ ਡਿਮਾਂਡ ਹੈ ਬਸ ਕਿ ਸਾਨੂੰ ਵਰਕ ਪਲੇਸ ਤੇ ਸੇਫਟੀ ਇਨਸ਼ੋਰ ਕਰਾਈ ਜਾਏ, ਸਿਕਿਉਰਿਟੀ ਇਨਸ਼ੋਰ ਕਰਾਈ ਜਾਏ। ਅਸੀਂ ਡਿਊਟੀਆਂ ਤੋਂ ਨਹੀਂ ਭੱਜਦੇ, ਲੇਕਿਨ ਸਾਨੂੰ ਇੱਕ ਅੱਛਾ ਵਰਕ ਐਨਵਾਇਰਮੈਂਟ ਦਿਓ ਤਾਂ ਕਿ ਜੇ ਸਾਡੀ ਕੋਈ ਨਰਸ, ਸਾਡੀ ਕੋਈ ਸਫਾਈ ਸੇਵਿਕਾ, ਕੋਈ ਦਰਜਾ 4 ਡਾਕਟਰ ਜਾਂ ਕੋਈ ਵੀ ਸਟਾਫ ਜੇ ਰਾਤ ਦੀ ਡਿਊਟੀ ਤੇ ਆਂਦਾ, ਉਹਨੂੰ ਘਰੋਂ ਨਿਕਲਣ ਲੱਗੇ ਘੱਟੋ ਘੱਟ ਇਹ ਡਰ ਨਾ ਹੋਵੇ ਵੀ ਉਹ ਇੱਕ ਅਨਸੇਫ ਜਗ੍ਹਾ ਤੇ ਜਾ ਰਹੀ ਹੈ, ਪਤਾ ਨਹੀਂ ਉਹ ਠੀਕ ਠਾਕ ਅਗਲੇ ਦਿਨ ਘਰ ਵਾਪਸ ਆਵੇਗੀ ਕਿ ਨਹੀਂ। ਸਾਡੀ ਸਿਰਫ ਗਵਰਨਮੈਂਟ ਤੋਂ ਡਿਮਾਂਡ ਹੈ ਵੀ ਸਾਨੂੰ ਸਿਕਿਉਰਿਟੀ ਗਾਰਡਸ ਦਿੱਤੇ ਜਾਣ ਅਲੱਗ-ਅਲੱਗ। ਇਹ ਸਾਡਾ ਜਿੱਡਾ ਹਸਪਤਾਲ ਹੈ, ਇਹਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਵਿੱਚ round the clock security guard ਦਿੱਤੇ ਜਾਣ ਤਾਂ ਕਿ ਸਾਨੂੰ ਇੱਥੇ ਡਿਊਟੀ ਕਰਨ ਲੱਗੇ ਕਿਸੇ ਕਿਸਮ ਦਾ ਕੋਈ ਡਰ ਨਾ ਸਤਾਵੇ, ਅਸੀਂ ਇੱਕ ਸੇਫ ਸੰਸਥਾ ਦੇ ਵਿੱਚ ਕੰਮ ਕਰ ਸਕੀਏ। ਕਿਉਂਕਿ ਜੋ ਉੱਥੇ ਹੋਇਆ, ਪੱਛਮੀ ਬੰਗਾਲ ਹਿੰਦੁਸਤਾਨ ਦਾ ਹੀ ਇੱਕ ਹਿੱਸਾ ਹੈ, ਠੀਕ ਹੈ, ਇੱਕ ਤਰ੍ਹਾਂ ਦਾ ਇੰਡੀਆ 'ਚ ਇਹ ਚੀਜ਼ ਕਿਤੇ ਵੀ ਹੋ ਸਕਦੀ ਹੈ। ਤੇ ਇਹਦਾ ਮਤਲਬ ਜੇ ਤੁਹਾਡੀ ਧੀ ਭੈਣ ਕਿਤੇ ਸੁਰੱਖਿਅਤ ਨਹੀਂ ਹੈ, ਤਾਂ ਕੰਮ ਕਰਨਾ ਬਹੁਤ ਔਖਾ ਹੈ ਐਸੇ ਮਾਹੌਲ ਦੇ ਵਿੱਚ। ਤੇ ਤੁਸੀਂ ਆਪਾਂ ਸਭ ਲੋਕ ਉਸ ਕੰਟਰੀ 'ਚ ਅਸੀਂ ਰਹਿੰਦੇ ਹਾਂ ਜਿੱਥੇ ਕਹਿੰਦੇ ਆ ਕਿ ਨਾਰੀ ਪੂਜਨ ਯੋਗ ਹੁੰਦੀ ਹੈ, ਲੇਕਿਨ ਉੱਥੇ ਨਾਰੀ ਦੀ ਸੁਰੱਖਿਆ ਜਿਹੜੀ ਹੈ ਉਹ ਇਨਸ਼ੋਰ ਕਰਾਈ ਜਾਏ। ਔਰ ਸਿਰਫ ਗੱਲ ਨਾਰੀ ਦੀ ਸੁਰੱਖਿਆ ਦੀ ਨਹੀਂ ਹੈ, ਇਹ ਤਾਂ ਹੁਣ ਜਿਹੜਾ ਐਪੀਸੋਡ ਹੈ ਇਹਦੇ ਵਿੱਚ ਫੀਮੇਲ ਡਾਕਟਰ ਨਾਲ ਇਹ ਰੇਪ ਹੋਇਆ ਤੇ ਉਹਦਾ ਮਰਡਰ ਹੋਇਆ, ਲੇਕਿਨ ਅਦਰਵਾਈਜ਼ ਜਿਹੜੇ ਸਾਡੇ ਮੇਲ ਡਾਕਟਰਸ ਹੈ ਜਾਂ ਮੇਲ ਹੈਲਥ ਸਟਾਫ ਹੈ, ਜ਼ਿੰਦਗੀ ਉਹਨਾਂ ਦੀ ਵੀ ਓਨੀ ਹੀ ਕੀਮਤੀ ਹੈ, ਕੰਮ ਉਹ ਵੀ ਓਨਾ ਹੀ ਕਰਦੇ ਆ ਸੁਸਾਇਟੀ ਲਈ। ਤੇ ਜਿਹੜੇ ਇਹ ਐਦਾਂ ਦੇ ਤੱਤਵ ਹੈ, ਅਨਸਿਵਿਲਾਈਜ਼ਡ ਜਿਹੜੇ ਸ਼ਰਾਰਤੀ ਅਨਸਰ ਹੈ, ਉਹਨਾਂ ਲਈ ਜੈਂਡਰ ਦੀ ਤਾਂ ਕੋਈ ਇੰਪੋਰਟੈਂਸ ਨਹੀਂ ਹੈ। ਹੈਲਥ ਦਾ ਜਿਹੜਾ ਸਟਾਫ ਹੈ ਉਹ ਹਮੇਸ਼ਾ ਐਟ ਸਟੇਕ ਰਹਿੰਦਾ ਹੈ। ਹਮੇਸ਼ਾ ਹੀ ਹੈਲਥ ਸਟਾਫ ਨਾਲ ਬਦਸਲੂਕੀ ਹੁੰਦੀ ਆਈ ਹੈ। ਥੋੜੇ ਦਿਨ ਗੱਲ ਹੁੰਦੀ ਹੈ, ਉਸ ਤੋਂ ਬਾਅਦ ਉਹ ਗੱਲ ਠੱਪ ਹੋ ਜਾਂਦੀ ਹੈ, ਪਰ ਇਸ ਡਾਇਰੈਕਸ਼ਨ ਵਿੱਚ ਕਦੀ ਵੀ ਕੋਈ ਸਟੈਪ ਕਿਸੇ ਵੀ ਪੱਧਰ ਤੇ ਨਹੀਂ ਲਿਆ ਗਿਆ। ਤੇ ਸਾਡੀ ਸਿਰਫ ਇੱਕੋ ਇਸ ਵੇਲੇ ਡਿਮਾਂਡ ਹੈ ਵੀ ਸਾਨੂੰ ਸੁਰੱਖਿਆ ਦਿੱਤੀ ਜਾਵੇ। ਫੀਮੇਲਸ ਨੂੰ ਤਾਂ ਦੇਣੀ ਦੇਣੀ ਹੈ, ਨਾਲ ਸਾਡਾ ਮੇਲ ਸਟਾਫ ਵੀ ਸੁਰੱਖਿਅਤ ਰਹੇ ਤਾਂ ਕਿ ਇੱਥੇ ਹਸਪਤਾਲ 'ਚ ਕਿਸੇ ਨੂੰ ਡਿਊਟੀ ਕਰਨ ਲੱਗੇ ਕਿਸੇ ਤਰ੍ਹਾਂ ਦਾ ਕੋਈ ਭੈ ਨਾ ਹੋਵੇ। ਅਸੀਂ ਖੁਸ਼ੀ-ਖੁਸ਼ੀ ਆਪਣੀਆਂ ਸੇਵਾਵਾਂ ਪਬਲਿਕ ਨੂੰ ਦੇਵਾਂਗੇ। ਕਦੀ ਵੀ ਹੈਲਥ ਦਾ ਸਟਾਫ ਡਿਊਟੀਆਂ ਕਰਨ ਤੋਂ ਨਹੀਂ ਘਬਰਾਉਂਦਾ। ਅਸੀਂ 24-24 ਘੰਟੇ, 30-30 ਘੰਟੇ, ਕੋਵਿਡ ਦੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ ਵੀ ਡਾਕਟਰਾਂ ਨੇ ਕਿੱਦਾਂ ਆਪਣੀ ਜਾਨ ਤੇ ਖੇਡ ਕੇ ਸਾਰੀ ਸੁਸਾਇਟੀ ਦੀ ਸੇਵਾ ਕੀਤੀ ਹੈ। ਅਸੀਂ ਉਹ ਹੁਣ ਵੀ ਕਰਨ ਨੂੰ ਤਿਆਰ ਹਾਂ, ਪਰ ਸਾਨੂੰ ਸਾਡੀ ਬੁਨਿਆਦੀ ਜ਼ਰੂਰਤ ਦਿੱਤੀ ਜਾਵੇ, ਸੇਫਟੀ, ਸਿਕਿਉਰਿਟੀ। ਓਕੇ।